ਪਹਿਲਗਾਮ ਹਮਲੇ ਤੋਂ ਬਾਅਦ ਹਾਲਾਤ ਤਣਾਅਪੂਰਵਕ ਹੋ ਰਹੇ ਹੈ ਔਰ ਖਾਸ ਤੌਰ ਤੇ ਸਰਹੱਦੀ ਸੂਬਿਆਂ ਦੇ ਵਿੱਚ, ਜਿੱਥੇ ਵਿਸ਼ੇਸ਼ ਡਰਿਲ ਚਲਾਈ ਜਾਵੇਗੀ। ਇਸ ਡਰਿਲ ਦੇ ਵਿੱਚ ਪ੍ਰੈਕਟਿਸ ਹੋਵੇਗੀ, ਪ੍ਰੈਕਟਿਸ ਸੈਸ਼ਨ ਹੋਵੇਗਾ। ਜੇ ਜੰਗੀ ਹਾਲਾਤ ਬਣਦੇ ਨੇ ਤੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਟੋਕਾਲ ਨਿਭਾਏ ਜਾਣਗੇ, ਉਸ ਵਾਸਤੇ ਵਿਸ਼ੇਸ਼ ਡਰਿਲ ਜਿਹੜੀ ਹੈ ਉਹ ਕੀਤੀ ਜਾਵੇਗੀ। ਗ੍ਰਹਿ ਮੰਤਰਾਲੇ ਵੱਲੋਂ ਇਹ ਆਦੇਸ਼ ਜਾਰੀ ਹੋਏ ਨੇ ਔਰ ਉਹਨਾਂ ਆਦੇਸ਼ਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਪਰ ਲੋਕ ਕੀ ਸੋਚ ਰਹੇ ਹੈ, ਕੀ ਜੰਗ ਹੋ ਰਹੀ ਹੈ, ਕੀ ਹਾਲਾਤ ਤਣਾਅਪੂਰਵਕ ਹੋ ਰਹੇ? ਮੇਰੇ ਨਾਲ ਜਲੰਧਰ ਸ਼ਹਿਰ ਦੇ ਨੌਜਵਾਨ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਆਪਣਾ ਨਾਮ ਦੱਸਿਓ ਪਹਿਲਾਂ।
ਜਸਵੰਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਜਸਵੰਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਕੀ ਲੱਗਦਾ ਆ, ਇਹ ਹਾਲਾਤ ਜੰਗੀ ਹਾਲਾਤ ਬਣਦੇ ਪਏ ਨੇ ਇਸ ਵੇਲੇ ਭਾਰਤ ਪਾਕਿਸਤਾਨ ਵਿਚਾਲੇ, ਹਾਲਾਤ ਕਿਵੇਂ ਦੇ ਦੇਖਦੇ ਹੋ?
ਇਹ ਜਿਹੜੀਆਂ ਜੰਗਾਂ ਹੁੰਦੀਆਂ, ਮੇਰੇ ਮਤਲਬ ਹਰੇਕ ਦਾ ਨਾ ਆਪਣਾ ਆਪਣਾ ਓਪੀਨੀਅਨ ਹੁੰਦਾ। ਮੇਰਾ ਇਹ ਓਪੀਨੀਅਨ ਹੈ ਕਿ ਜਿਹੜੀਆਂ ਜੰਗਾਂ ਉਹ ਨਾ ਰਾਜਨੀਤੀ ਹੈ ਇੱਕ। ਉੱਦਾਂ ਤਾਂ ਨਾ ਜਿਹੜੇ ਪਾਕਿਸਤਾਨ ਦੇ ਆਮ ਲੋਕ ਆ ਉਹ ਇੰਡੀਅਨ ਆਮ ਆਮ ਲੋਕਾਂ ਦੇ ਵਿਰੋਧੀ ਆ, ਅਤੇ ਨਾ ਇੰਡੀਅਨ ਜਿਹੜੇ ਆਮ ਲੋਕ ਆ ਉਹ ਉੱਧਰਲੇ ਆਮ ਲੋਕਾਂ ਦੇ ਵਿਰੋਧੀ ਆ। ਆ ਇਹਨਾਂ ਦਾ ਕੋਈ ਵੈ ਲੋਕਾਂ ਦਾ ਕੋਈ ਵੈਰ ਨਹੀਂ ਹੁੰਦਾ, ਇਹ ਸਾਰਾ ਪਾੜਨਾ ਸਰਕਾਰਾਂ ਹੀ ਪਾਉਂਦੀਆਂ ਆ। ਬਾਕੀ ਮਾਹੌਲ ਜਿੱਦਾਂ ਹੁਣ ਸਰਕਾਰ ਨੇ ਖਰਾਬ ਕੀਤਾ, ਹੋ ਵੀ ਸਕਦਾ ਆ ਵੀ ਜੰਗ ਦਾ ਮਾਹੌਲ ਇਸ ਲੈਵਲ ਤੱਕ ਲੈ ਜਾਣੇ, ਇਹਨਾਂ ਨੇ ਲੈ ਕੇ ਜਾਣੀ ਹੁੰਦੀ ਜੰਗ ਦਾ ਮਾਹੌਲ। ਨਹੀਂ ਤਾਂ ਸਾਡੀਆਂ ਅਰਦਾਸਾਂ ਇਹੀ ਆ ਕਿ ਸੁੱਖ ਸ਼ਾਂਤੀ ਬਣੀ ਰਹੇ।
ਤੁਹਾਨੂੰ ਤੁਹਾਨੂੰ ਅੱਛਾ, ਇਹ ਕਹਿੰਦੇ ਕਿ ਕੱਲ ਨੂੰ ਡਰਿਲ ਵਗੈਰਾ ਕਰਾਉਣੀ ਹੈ ਇਹਨਾਂ ਨੇ, ਕੋਈ ਪ੍ਰੈਕਟਿਸ ਕਰਾਉਣੀ ਹੈ ਜਿਹਦੇ ਵਿੱਚ ਸਾਇਰਨ ਵੀ ਬੋਲਣਗੇ, ਜਿਹਦੇ ਵਿੱਚ ਬਲੈਕ ਆਊਟ ਵੀ ਹੋਵੇਗਾ। ਤੁਸੀਂ ਤੁਸੀਂ ਸਮਝਦੇ ਹੋ ਇਹ ਚੀਜ਼ਾਂ ਕੀ ਹੈਗੀਆਂ ਨੇ?
ਮਤਲਬ ਇਹ ਸੰਕੇਤ ਦੇਣਾ ਹੁੰਦਾ ਕਿ ਜੇ ਜੰਗ ਲੱਗਦੀ ਆ ਅਸੀਂ ਤੁਹਾਨੂੰ ਕਿੱਦਾਂ ਅਵੇਅਰ ਵਗੈਰਾ ਕਰ ਸਕਦੇ ਹਾਂ ਉਸ ਚੀਜ਼ ਦਾ। ਚਲੋ ਉਹ ਤਾਂ ਬਣਦਾ ਵੀ ਹੈ ਸਰਕਾਰ ਦਾ ਕੋਈ, ਪਰ ਅਗਰ ਸਰਕਾਰ ਚਾਹੇ ਤਾਂ ਇਹ ਜੰਗਾਂ ਰੁਕ ਵੀ ਸਕਦੀਆਂ, ਸਾਡਾ ਇਹ ਓਪੀਨੀਅਨ ਹੈ।
ਜੇ ਜੇ ਇਹ ਸਭ ਕੁਝ ਕਰ ਰਹੇ ਹੈ, ਜੇ ਇਹ ਡਰਿਲਸ ਕੀਤੀਆਂ ਜਾ ਰਹੀਆਂ ਨੇ, ਤੇ ਫਿਰ ਇਹਦਾ ਮਤਲਬ ਇਹ ਸਮਝ ਲਈਏ ਕਿ ਹੁਣ ਹਾਲਾਤ ਹੱਦੋਂ ਪਾਰ ਹੋਏ ਪਏ ਆ, ਹੁਣ ਜੰਗ ਕਦੀ ਵੀ ਛਿੜ ਸਕਦੀ ਹੈ?
ਬਿਲਕੁਲ ਹੋ ਸਕਦਾ, ਮਾਹੌਲ ਤਾਂ ਖਰਾਬ ਹੀ ਹੋਇਆ ਪਿਆ, ਕਾਫੀ ਮਾਹੌਲ ਖਰਾਬ ਆ ਹੁਣ।
ਖਰਾਬ।
ਹੂੰ।
ਬਿਲਕੁਲ, ਅੱਗੇ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਆਪਣਾ ਨਾਮ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਮੇਰਾ ਨਾਮ ਬੇਪਰਵਾਹ ਸਿੰਘ ਹੈ ਜੀ।
ਬੇਪਰਵਾਹ ਸਿੰਘ, ਬੇਪਰਵਾਹ ਸਿੰਘ, ਨਾਮ ਤੁਹਾਡਾ ਬੇਪਰਵਾਹ ਹੈ, ਪਰ ਕੀ ਜੰਗ ਨੂੰ ਲੈ ਕੇ ਬੇਪਰਵਾਹ ਹੋ ਕਿ ਪਰਵਾਹ ਹੋ ਰਹੀ ਹੈ?
ਬੇਪਰਵਾਹੀਆਂ ਮਹਾਰਾਜ, ਜੰਗ ਲੱਗਦੀ ਹੈ ਲੱਗੀ ਜਾਵੇ, ਆਪਾਂ ਤਿਆਰ ਬਰ ਤਿਆਰ ਬੈਠੇ ਹਾਂ।
ਬੇਪਰਵਾਹ ਨੇ। ਅੱਛਾ
ਜੇ ਲੱਗ ਗਈ ਤਾਂ ਵੱਢ ਦਿਆਂਗੇ।
ਅੱਛਾ, ਨਹੀਂ ਤੁਹਾਨੂੰ ਐ ਲੱਗਦਾ ਕਿ ਜੰਗੀ ਹਾਲਾਤ ਬਣਦੇ ਪਏ?
ਹੋ ਸਕਦਾ ਮਹਾਰਾਜ, ਬਣ ਰਹੇ ਆ ਜਿਸ ਹਿਸਾਬ ਨਾਲ ਸਰਕਾਰਾਂ ਦਾ ਕੰਮ ਚੱਲਣ ਡਿਆ ਕਿ ਮਤਲਬ ਮੇਨ ਜਿਹੜਾ ਹੈ ਸਰਕਾਰਾਂ ਦੀ ਲੜਾਈ ਆ ਆਪਸ 'ਚ।
ਹੂੰ
ਬੰਦੇ ਤਾਂ ਆਪਸ 'ਚ ਨਾ ਉੱਧਰਲੇ ਮਾੜੇ ਆ ਨਾ ਇੱਧਰਲੇ ਮਾੜੇ ਆ, ਸਰਕਾਰਾਂ ਮਾੜੀਆਂ ਨੇ ਅਤੇ ਉਹਨਾਂ ਨੇ ਹੀ ਕੰਮ ਖਰਾਬ ਕੀਤਾ ਹੋਇਆ ਜੀ।
ਹੂੰ ਤੇ ਬੇਪਰਵਾਹ ਸਿੰਘ ਜੀ, ਗੱਲ ਇਦਾਂ ਹੈ ਕਿ ਜਦੋਂ ਜੰਗ ਹੁੰਦੀ ਹੈ ਤੇ ਬੜੀਆਂ ਸਿੱਧੀਆਂ ਗੋਲੀਆਂ ਵੀ ਚੱਲਦੀਆਂ, ਐਤਕੀ ਤਾਂ ਕਹਿੰਦੇ ਨਿਊਕਲੀਅਰ ਵਾਰ ਵੀ ਹੋ ਸਕਦੀ ਹੈ, ਇਹਦਾ ਡਰ ਭੈ ਨਹੀਂ ਲੱਗਦਾ ਪਿਆ?
ਆਪਣੇ ਮਨ 'ਚ ਤਾਂ ਮਹਾਰਾਜ ਹੈ ਹੀ ਨਹੀਂ ਕੁਛ ਇੱਦਾਂ ਕੋਈ ਡਰ ਹੈ ਨਹੀਂ।
ਨਹੀਂ ਮਰ ਨਹੀਂ ਡਰ। ਹੂੰ
ਆਪਾਂ ਜ਼ਿੰਦਗੀ ਮੌਤ ਤੋਂ ਉੱਪਰ ਹੀ ਆ, ਮਹਾਰਾਜ ਦੇ ਮਹਾਰਾਜ ਨਾਲ ਜੁੜੇ ਹੋਏ ਹਾਂ।
ਹੂੰ
ਲੱਗਦੀ ਹੈ ਜੰਗ ਲੱਗ ਜਾਵੇ, ਅੱਜ ਮਰੇ ਕੱਲ੍ਹ ਮਰੇ, ਜਦੋਂ ਮਰਜ਼ੀ।
ਤੁਹਾਨੂੰ ਕੀ ਲੱਗਦਾ ਭਲਾ ਕਿਹੜੇ ਕਿਹੜੇ ਕਾਰਨਾਂ ਵਸ ਹੋ ਰਹੀ ਹੈ ਕਿ ਕਿਉਂ ਅਚਾਨਕ ਇਹ ਜੰਗ ਛਿੜ ਗਈ? ਮਤਲਬ ਇਹ ਪਹਿਲਗਾਮ ਹਮਲਾ ਤਾਂ ਚਲੋ ਹੋਇਆ, ਉਹ ਇੱਕ ਹਿੱਸਾ ਹੈਗਾ ਆ, ਪਰ ਉਸ ਤੋਂ ਬਾਅਦਲੇ ਜੋ ਚੀਜ਼ਾਂ ਹੋਈਆਂ ਕਿ ਕਿਵੇਂ ਸਮਝਦੇ ਹੋ?
ਇਹ ਇਹ ਮਹਾਰਾਜ ਇੱਦਾਂ ਆ ਜਿੱਦਾਂ ਇਹ ਈਗੋ ਆ, ਹੰਕਾਰੇ ਹੋਏ ਆ ਸਰਕਾਰਾਂ ਜਿਹੜੀਆਂ ਨੇ, ਹੰਕਾਰੀਆਂ ਹੋਈਆਂ ਨੇ। ਇਹ ਆਪ ਇੱਧਰਲੀ ਸਰਕਾਰ ਆਪਣੇ ਹੰਕਾਰ 'ਚ ਬੈਠੀ ਹੋਈ, ਮੈਂ ਆ ਮੈਂ ਆ, ਉੱਧਰਲੀ ਸਰਕਾਰ ਆਪਣੇ ਹੰਕਾਰ 'ਚ ਬੈਠੀ ਆ। ਉਹ ਕਹਿੰਦੇ ਵੀ ਮੈਂ ਆ, ਅਤੇ ਉਹ ਮੈਂ ਆਪਸ 'ਚ ਟਕਰਾ ਰਹੀ ਆ ਅਤੇ ਉਹਦੇ ਕਰਕੇ ਕਲੇਸ਼ ਪੈ ਰਹੇ ਆ।
ਠੀਕ। ਭਾਜੀ, ਆਪਣਾ ਨਾਮ ਦੱਸਿਓ ਪਹਿਲਾਂ।
ਵਿਕਾਸ ਭਾਜੀ।
ਤੁਸੀਂ ਕੰਮ ਕੀ ਕਰਦੇ ਵੀਰੇ?
ਭਾਈ ਮੈਂ ਬੈਂਕਰ ਹਾਂ।
ਭਾਜੀ, ਤੁਸੀਂ ਸੁਣਿਆ ਕਿ ਜੰਗ ਲੱਗਣ ਵਾਲੀ ਹੈ? ਤੁਹਾਨੂੰ ਲੱਗਦਾ ਜੰਗ ਦੇ ਮਾਹੌਲ ਬਣੇ ਹੋਏ?
ਭਾਈ ਦੇਖੋ, ਜਿਸ ਹਿਸਾਬ ਨਾਲ ਮੌਕ ਡਰਿੱਲਾਂ ਚੱਲ ਰਹੀਆਂ, ਕੱਲ੍ਹ ਦੀ ਵੀ ਇੱਕ ਅਨਾਉਂਸਮੈਂਟ ਆਈ ਹੈ, ਕਹਿੰਦੇ ਮੌਕ ਡਰਿੱਲ ਹੈਗੀ ਆ, ਜਿਸ ਹਿਸਾਬ ਨਾਲ ਚੱਲ ਰਹੀ ਹੈ ਹੋ ਸਕਦੀ ਆ।
ਤੁਸੀਂ ਤੁਸੀਂ ਕੀ ਸਮਝਦੇ ਵੈਸੇ ਮੌਕ ਡਰਿਲ ਤੋਂ ਇਹ?
ਜੰਗ ਦੇ ਅਸਰ ਹੈ।
ਹੈਗੇ ਆ, ਲੱਗਦੇ ਆ ਤੁਹਾਨੂੰ?
ਹਾਂ, ਪੂਰੇ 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 ਪੂਰੇ।
ਮਤਲਬ ਉਹ ਉਦਾਂ ਹੀ ਘੁੱਗੂ ਬੋਲ ਕੇ ਸੁਣਾਉਣਗੇ, ਸਾਇਰਨ ਵਜਾਉਣਗੇ, ਮੁੜ ਕੇ ਫਿਰ ਉਹੀ ਬਲੈਕ ਆਊਟ ਕਰਨਗੇ।
ਹਾਂਜੀ ਹਾਂਜੀ, ਸੇਮ ਸੇਮ ਸੇਮ, ਸਭ ਕੁਝ ਸਭ ਕੁਝ ਸਭ ਕੁਝ। ਫਿਰ ਜੰਗ ਦੇ ਅਸਰ ਹੈ ਤਾਂ ਹੈ ਜੰਗ, ਉਹ ਤਾਂ ਮੰਨਣਾ ਹੀ ਹੈ ਸਰ, ਜੇ ਹੈਗਾ ਜੰਗ ਦੇ ਅਸਰ ਬਣਦੇ ਪਏ ਆ, ਫਿਰ ਡਰ ਤਾਂ ਹੈਗਾ ਹੀ ਆ ਉਹ ਤਾਂ।
ਡਰ ਨਹੀਂ ਲੱਗਦਾ ਤੁਹਾਨੂੰ? ਅੱਛਾ, ਪਹਿਲਗਾਮ ਤੋਂ ਬਾਅਦ ਅਚਾਨਕ ਹੀ ਐਸਕੇਲੇਟ ਹੋਇਆ ਭਾਜੀ ਇਹ ਮਾਮਲਾ। ਤੁਸੀਂ ਮਤਲਬ ਐਜ਼ ਅ ਸਿਟੀਜ਼ਨ ਵਿੱਚ ਦੇਖਣਾ ਹੋਵੇ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ।
ਮਤਲਬ ਇਹ ਇਹ ਹੁਣ ਹੱਦੋਂ ਪਾਰ ਹੋ ਗਈ ਸੀ ਗੱਲ।
ਜੇ ਹਾਂਜੀ ਸਰ, ਜੇ ਤਾਂ ਉੱਦਾਂ ਹੋ ਜਾਵੇ, ਹਿਊਮੈਨਿਟੀ ਤੇ ਦੇਖਿਆ ਜਾਵੇ ਤਾਂ ਉਹ ਬਹੁਤ ਗਲਤ ਗੱਲ ਹੋਈ ਜੋ ਉੱਥੇ ਹੋਈ ਪਹਿਲਗਾਮ ਦੇ ਵਿੱਚ, ਤੇ ਕੋਈ ਨਾ ਕੋਈ ਸਰਕਾਰ ਨੂੰ ਐਕਸ਼ਨ ਤਾਂ ਲੈਣਾ ਹੀ ਪੈਣਾ, ਤੇ ਸਾਰੀ ਜਨਤਾ ਦੇਸ਼ ਦੇ ਨਾਲ ਹੀ ਆ। ਜੇ ਕੋਈ ਐਕਸ਼ਨ ਲੈਣਗੇ ਤਾਂ ਆਪਾਂ ਨਾਲ ਹੀ ਖੜੇ ਆ, ਲੈਣਾ ਹੀ ਪੈਣਾ ਉਹ ਤਾਂ।
ਠੀਕ ਹੈ, ਠੀਕ ਹੈ।
ਦੇਖੋ, ਅਸਾਰ ਤੇ ਪੂਰੇ ਪੂਰੇ ਹੈ, ਕੋਜ਼ ਜਿਹੋ ਜਿਹੇ ਹੁਣ ਕੋਜ਼ ਪਾਕਿਸਤਾਨ ਨੂੰ ਹਰ ਪਾਸੇ ਬੋਇਕੋਟ ਕਰ ਰਹੇ ਆ, ਤੇ ਪਾਕਿਸਤਾਨ ਵੀ ਅੱਗਿਓਂ ਜੇ ਉਹਨਾਂ ਜੇ ਕਸੂਰਵਾਰ ਨਾ ਹੁੰਦਾ ਤੇ ਉਹ ਕਹਿੰਦਾ ਕਿ ਨਹੀਂ, ਆਪਾਂ ਟੈਰਰਿਸਟ ਨੂੰ ਅ, ਫੜਨ 'ਚ ਹੈਲਪ ਕਰਦੇ ਆ, ਬਟ ਇਹਦੇ ਚੋਰ ਦੀ ਦਾੜੀ ਤੇ ਤਿਨਕਾ ਹੀ ਵਾਲੀ ਗੱਲ ਹੈ, ਤੇ ਡੈਫੀਨੇਟਲੀ ਉਹ ਗਲਤ ਹੈਗੇ ਆ, ਤੇ ਡੈਫੀਨੇਟਲੀ ਜੰਗ ਦੇ ਅਸਾਰ ਤੇ ਹੋਣਗੇ।
ਪਰ ਇਹ ਉਹ ਫਿਰ ਵਾਹਵਾ ਡਿਸਟਰਕਟਿਵ ਨਹੀਂ ਹੋ ਜਾਊਗਾ ਜ਼ਿਆਦਾ ਕੰਮ?
ਉਹ ਤੇ ਬਹੁਤ ਜ਼ਿਆਦਾ ਹੋਏਗਾ ਤੇ ਸਭ ਨੁਕਸਾਨ ਤੇ ਪੰਜਾਬ ਨਹੀਂ ਹੋਣਾ।
ਤਾਂ ਨਿਊਕਲੀਅਰ ਵਾਲੀ ਵਾਰ ਹੋਈ ਮੈਨੂੰ ਲੱਗਦਾ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਅੱਜ ਦੇ ਟਾਈਮ 'ਚ ਤੇ ਤੁਸੀਂ ਜਿੱਧਰ ਮਰਜ਼ੀ ਦੇਖ ਲਓ, ਉੱਥੇ ਆਪਣੇ ਇਜ਼ਰਾਈਲ ਦਾ ਜੰਗ ਲੜੀ ਹੋਈ ਹੈ, ਉੱਥੇ ਯੂਕਰੇਨ ਰਸ਼ੀਆ ਲੜੀ ਹੋਈ ਹੈ, ਇੱਥੇ ਵੀ ਅਸਾਰ ਬਣਦੇ ਪਏ ਆ। ਹੁਣ ਦੇਖੋ, ਵੈਸੇ ਤਾਂ ਜੰਗ ਮਸਲੇ ਦਾ ਹੱਲ ਹੈ ਨਹੀਂ ਹੈ, ਉਹ ਕਿਤੇ ਵੀ ਹੱਲ ਨਹੀਂ ਹੈ, ਬਟ ਜੋ ਪੋਲੀਟੀਕਲ ਉਹ ਟੌਪ 'ਤੇ ਹੈਗੇ ਆ, ਉਹਨਾਂ ਨੇ ਤੇ ਮੁੱਦਾ ਬਣਾਉਣਾ ਹੀ ਬਣਾਉਣਾ ਜੰਗ ਦਾ।
ਡਰ ਡਰ ਡੁਰ ਨਹੀਂ ਲੱਗਦਾ ਮੈਂ ਸੁਣ ਕੇ?
ਹੁੰਦਾ ਤਾਂ ਹੈਗਾ ਹੀ ਹੈ, ਬਟ ਹੁਣ ਕੀ ਕਰ ਸਕਦੇ ਆ, ਕੋਜ਼ ਆਪਣੇ ਆਮ ਜਨਤਾ ਜਿੰਨਾ ਮਰਜ਼ੀ ਕਰੇ, ਆਮ ਜਨਤਾ ਦੇ ਹੱਥ 'ਚ ਕੁਝ ਨਹੀਂ ਹੈਗਾ, ਜੋ ਉੱਪਰ ਲੀਡਰ ਕਰਨਗੇ ਉਹੀ ਹੋਣਾ।
ਸਹੀ ਹੈ।
ਜੰਗ ਹੋ ਸਕਦੀ ਹੈ, ਮੌਕ ਡਰਿਲਸ ਕਰਾ ਰਹੇ ਨੇ, ਹੋ ਸਕਦੀ ਹੈ, ਪਰ ਮੇਰੇ ਹਿਸਾਬ ਨਾਲ ਆ ਗਵਰਨਮੈਂਟ ਅਵਰਟ ਹੀ ਕਰੇਗੀ ਕਿਉਂਕਿ ਇੰਟਰਨੈਸ਼ਨਲ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਤੇ ਸੋਲਜਰਸ, ਅਸੀਂ ਲੋਕੀ ਕਹਿ ਦਿੰਦੇ ਆ ਜੰਗ ਲੜਨੀ ਆਸਾਨ ਹੈ, ਪਰ ਉੱਥੇ ਜਿਹੜੇ ਖੜੇ ਨੇ ਉਹਨਾਂ ਦੀ ਫੈਮਿਲੀਜ਼ ਬਾਰੇ ਵੀ ਸੋਚਣਾ ਚਾਹੀਦਾ।
ਹੂੰ ਹਾਂਜੀ, ਕਿਉਂਕਿ ਮੌਕ ਡਰਿਲ ਨਾ ਲਾਸਟ ਸਿਚੁਏਸ਼ਨ ਹੁੰਦੀ ਹੈ ਜੰਗ ਤੋਂ ਪਹਿਲਾਂ ਦੀ, ਤੇ ਇਹ ਹੁਣ ਐ ਨਹੀਂ ਕਹਿ ਸਕਦੇ ਕਿ ਹੁਣ ਤਾਂ ਜਮਾਂ ਹੀ ਆਪਾਂ ਐਂਡ ਤੇ ਖੜੇ ਆ।
ਹਾਂਜੀ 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 ਹਾਂਜੀ। ਪਰ ਜੇ ਅਸੀਂ ਆਪਣੇ ਐਨਮੀ ਦਾ ਵੀ ਦੇਖੀਏ, ਉਹਨਾਂ ਨੇ ਵੀ ਕਿਹਾ ਹੈਗਾ ਕਿ ਅਸੀਂ ਇੰਡੀਆ ਨਾਲ ਨਹੀਂ ਲੜ ਸਕਦੇ।
ਹਾਂਜੀ,
ਉਹ ਕਿਤੇ ਨਾ ਕਿਤੇ ਡਰੇ ਹੋਏ ਆ। ਹਾਂ, ਪਰ ਉਹ ਐਲਓਸੀ ਤੇ ਵੀ ਰੋਜ਼ ਫਾਇਰਿੰਗ ਕਰ ਰਹੇ ਨੇ।
ਜੀ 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 ਜੀ।
ਜੇ ਹੋ ਸਕਦੀ ਹੈ, ਵੈਸੇ ਤੇ ਮੁੱਦਾ ਬਹੁਤ ਵੱਡਾ ਹੈ, ਇਹਨਾਂ ਨੇ ਸਾਡੇ ਦੇਸ਼ ਦੇ ਵਾਸੀਆਂ ਲਈ ਬਹੁਤ ਗਲਤ ਕੰਮ ਕੀਤਾ ਹੈਗਾ, ਪਰ ਫਿਰ ਵੀ ਜੇ ਹੱਸ ਖੇਡ ਕੇ ਗੱਲ ਕੀਤੀ ਜਾ ਸਕਦੀ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਹੈ।
ਹੂੰ ਹੂੰ
ਜੇ ਜੰਗ ਹੀ ਲਾਸਟ ਆਪਸ਼ਨ ਹੈ, then ਗੋ ਫॉर it.
ਹੂੰ ਡਰ ਨਹੀਂ ਲੱਗਦਾ ਇਹ ਕਹਿੰਦੇ ਆ?
ਹੁਣ ਕੀ ਕਰੀਏ ਫਿਰ? ਮੈਂ ਸਾਡੇ ਮਾਪਿਓ ਨੇ ਵੀ ਦੋ ਲੜਾਈਆਂ ਦੇਖੀਆਂ ਨੇ, ਦੇਖੀਆਂ ਹੀ ਨੇ
ਅੱਛਾ ਜੀ, ਓਕੇ।
ਨਹੀਂ ਨਹੀਂ, ਫਿਰ ਉਹਦੇ ਵਿੱਚ ਤੇ ਇੰਡੀਅਨ ਜੋ ਵੀ ਉੱਥੇ ਪੁਲਿਸ ਹੋਏਗੀ, ਉਹਦੀ ਵੀ ਤਾਂ ਗਲਤੀ, ਉਹ ਉਹ ਐਂਟਰ ਕਿੱਦਾਂ ਕੀਤੇ?
ਇਕਹੱਤਰ ਦੀ। ਨਹੀਂ, ਚਲੋ ਗਲਤੀ ਤੇ ਅਸੀਂ ਨਹੀਂ ਕਰਾਂਗੇ, ਉਹ ਤੇ ਚਲੋ ਹੁੰਦੀ ਰਹਿੰਦੀ ਹੈ ਚੀਜ਼ਾਂ, ਹਿਊਮਨ ਬਿਹੇਵੀਅਰ ਹੈ, ਪਰ ਜਿੱਥੋਂ ਤੱਕ ਹੋ ਸਕੇ ਦੋ ਸੌ ਪਰਸੈਂਟ ਕੋਸ਼ਿਸ਼ ਹੋਣੀ ਚਾਹੀਦੀ ਕਿ ਜੰਗ ਅਵੋਇਡ ਹੋਣੀ ਚਾਹੀਦੀ ਹੈ।
Thank you so.
ਹਾਂਜੀ, ਮਤਲਬ ਲੱਗ ਵੀ ਰਿਹਾ ਕੁਛ ਨਾ ਕੁਛ ਬਈ ਜੋ ਜਿੱਦਾਂ ਹੁਣ ਜਿਵੇਂ ਕੱਲ੍ਹ ਇੱਕ ਮੌਕ ਡਰਿਲ ਦੀ ਲਗਾਈ ਉਹਨਾਂ ਨੇ, ਤਾਰ ਲਾਈ ਹੈ, ਤੇ ਉਹਦੇ ਵਿੱਚ ਸਾਨੂੰ ਸਮਰਥਨ ਦੇਣਾ ਚਾਹੀਦਾ ਵਾ ਕਿ ਜਿਹੜੇ ਸਾਡੇ ਵੀਰ ਸ਼ਹੀਦ ਹੋਏ ਆ ਉੱਥੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਸ ਚੀਜ਼ ਕਰਕੇ ਵੀ।
ਹਾਂ
ਤੇ ਹੁਣ ਉਸ ਚੀਜ਼ ਕੱਲ੍ਹ ਜਿਵੇਂ ਹੁਣ ਕੱਲ੍ਹ ਲੱਗੂਗਾ ਮੌਕ ਡਰਿਲ ਲੱਗੂਗਾ, ਤੇ ਆਪਾਂ ਨੂੰ ਉਹਨਾਂ ਸਮ
ਵੈਸੇ ਮੌਕ ਡਰਿਲ ਤੋਂ ਤੁਸੀਂ ਕੀ ਸਮਝਦੇ ਹੋ? ਮੌਕ ਡਰਿਲ 'ਚ ਕੀ ਹੋਊਗਾ?
ਮੌਕ ਡਰਿਲ 'ਚ ਜਿੱਦਾਂ ਦੱਸਿਆ ਜਾ ਰਿਹਾ ਕਿ ਬਈ ਜਿਵੇਂ ਬਲੈਕ ਆਊਟ ਹੋਏਗਾ, ਜਿਵੇਂ ਨੌ ਤੋਂ ਸਾਢੇ ਨੌ ਵਜੇ ਤੱਕ ਦਾ ਅਲਰਟ ਕੀਤਾ ਗਿਆ ਵਾ, ਤੇ ਉਹਦੇ ਵਿੱਚ ਕੀ ਤੁਸੀਂ ਆਪਾਂ ਸਮਰਥਨ ਦੇਣਾ ਜੀ ਉਹਨਾਂ ਦਾ, ਇੰਡੀਅਨ ਆਰਮੀ ਦਾ, ਤੇ ਆਪਾਂ ਨੂੰ ਆਪਣੇ ਤੇ ਹਿੰਦੁਸਤਾਨ ਹੋਣ ਤੇ ਗਰਵ ਹੋਣਾ ਚਾਹੀਦਾ ਆਪਣੀ ਇੰਡੀਅਨ ਆਰਮੀ ਤੇ, ਕਿ ਆਪਣੇ ਲਈ ਅਗਲੇ ਸਭ ਕੁਝ ਕਰਨਗੇ।
ਜੇ ਬਾਈ ਚਾਂਸ, ਕਿਉਂਕਿ ਮੌਕ ਡਰਿਲ ਤਾਂ ਲਾਸਟ ਅਲਟੀਮੇਟਮ ਹੁੰਦਾ ਆ, ਇਹ ਇੱਕ ਲੋਕਾਂ ਨੂੰ ਦੱਸਣਾ ਹੁੰਦਾ ਆ, ਜੇ ਇਸ ਤੋਂ ਬਾਅਦ ਜੰਗ ਲੱਗ ਜਾਂਦੀ ਹੈ, ਜੇ ਲੱਗ ਜਾਂਦੀ ਹੈ, ਤੁਹਾਨੂੰ ਐ ਨਹੀਂ ਲੱਗਦਾ ਕਿ ਬਹੁਤ ਖਤਰਨਾਕ ਹੋਊਗਾ ਕੰਮ?
ਹੋਊਗਾ ਤਾਂ ਸਹੀ ਜੀ, ਬਟ ਦੇਖੋ ਹੁਣ ਇੱਕ ਵਾਰੀ ਆਰ ਪਾਰ ਦੀ ਤਾਂ ਲੜਾਈ ਲੜਨੀ ਹੀ ਪੈਣੀ ਹੈ, ਪਰ ਕਦੋਂ ਤੱਕ ਆਪਾਂ ਇੱਦਾਂ ਫੇਸ ਆਫ ਕਰਦੇ ਰਵਾਂਗੇ ਕਿ ਅਗਲੇ ਸਾਡੇ ਬੰਦੇ ਨੂੰ ਫੇਸ ਆਫ ਕਰਦੇ ਆ ਆਪਾਂ ਇਸ ਚੀਜ਼ ਨੂੰ ਹਰ ਵਾਰ ਤੇ ਉਹ ਮਾਰਦੇ ਆ, ਤੇ ਇੱਕ ਵਾਰ ਤਾਂ ਹੋਣਾ ਚਾਹੀਦਾ। ਬਾਕੀ ਅਸੀਂ ਵੀ ਪੁਰਾਣਿਆਂ ਤੋਂ ਸੁਣਿਆ ਹੀ ਆ ਕਿ ਲੜਾਈਆਂ ਲੱਗਦੀਆਂ ਰਹੀਆਂ, ਇਸ ਵਾਰ ਅਸੀਂ ਵੀ ਵੇਖ ਲਵਾਂਗੇ ਕੀ ਲੜਾਈ ਦਾ ਮਾਹੌਲ ਹੁੰਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਕਰਤਾਰਪੁਰ ਹੈ ਜੀ।
ਮਨਜੀਤ ਸਿੰਘ ਜੀ, ਜੰਗ ਦੇ ਮਾਹੌਲ ਬਣਦਾ ਪਿਆ, ਜੰਗ ਦੇ ਅਸਾਰ ਬਣਦੇ ਪਏ, ਤੁਹਾਨੂੰ ਲੱਗਦਾ ਜੰਗ ਲੱਗੂਗੀ?
ਅ ਮੈਨੂੰ ਨਹੀਂ ਲੱਗਦਾ, ਕਿਉਂਕਿ ਇਸ ਵਕਤ ਗਲੋਬਲੀ ਜੋ ਸਿਚੁਏਸ਼ਨ ਚੱਲਦੀ ਪਈ ਹੈ, ਕੋਈ ਵੀ ਮੁਲਕ ਨਹੀਂ ਚਾਹੂਗਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਜੰਗ ਲੱਗੇ, ਤੇ ਅਗਰ ਲੱਗਦੀ ਆ ਤੇ ਇਹ ਬਹੁਤ ਜ਼ਿਆਦਾ ਗਲਤ ਹੋਏਗਾ। ਮੈਨੂੰ ਲੱਗਦਾ ਇਹ ਜਿਹੜੀਆਂ ਸਰਕਾਰੀ ਸਿਆਸੀ ਪਾਲਿਸੀਆਂ ਆ, ਇਹ ਉਹਦਾ ਸਿੱਟਾ ਹੋ ਸਕਦਾ, ਅਦਰਵਾਈਜ਼ ਆਮ ਪਬਲਿਕ ਦਾ ਇਹਦੇ ਵਿੱਚ ਨੁਕਸਾਨ ਹੀ ਹੈ। ਔਰ ਦੂਸਰੀ ਗੱਲ, ਜੇ ਇੰਡੀਆ ਇਹ ਧਾਰ ਕੇ ਵੀ ਬੈਠਾ ਕਿ ਜੰਗ ਲਾਉਣੀ ਆ ਪਾਕਿਸਤਾਨ ਦੇ ਨਾਲ ਕਿਸੇ ਤਰ੍ਹਾਂ ਦੀ, ਤੇ ਫਿਰ ਮੈਨੂੰ ਲੱਗਦਾ ਕਿ ਜੰਗ ਦੀ ਸ਼ੁਰੂਆਤ ਉੱਥੋਂ ਕਰਨੀ ਚਾਹੀਦੀ ਹੈ ਜਿਹਨਾਂ ਬਾਰਡਰਾਂ ਤੋਂ ਵਪਾਰ ਸ਼ੁਰੂ ਹੁੰਦਾ ਪਿਆ। ਤੇ ਹਰ ਵਾਰ ਪੰਜਾਬ ਨੂੰ ਟਾਰਗੇਟ ਕਰਕੇ ਤੇ ਪੰਜਾਬ ਵਾਲੀ ਸਾਈਡ ਤੋਂ ਜੰਗ ਸ਼ੁਰੂ ਕੀਤੀ ਜਾਂਦੀ, ਉੱਧਰੋਂ ਕਰਨ ਗੁਜਰਾਤ ਤੋਂ ਜਿੱਥੇ ਵਪਾਰ ਚੱਲਦਾ ਪਿਆ। ਉਹ ਬਾਰਡਰ ਤੇ ਖੁੱਲ੍ਹੇ ਰੱਖੇ ਜਿੱਥੋਂ ਵਪਾਰ ਚੱਲਦਾ, ਤੇ ਜਿਨ੍ਹਾਂ ਬਾਰਡਰਾਂ ਤੇ ਹੈ ਹੀ ਕੁਛ ਨਹੀਂ, ਤੁਸੀਂ ਵਪਾਰ ਪਹਿਲਾਂ ਹੀ ਬੰਦ ਕੀਤਾ ਹੋਇਆ, ਉੱਥੇ ਲਿਆ ਕੇ ਤੁਸੀਂ ਫੌਜਾਂ ਬੀੜ ਦਿੱਤੀਆਂ। ਹਰ ਵਾਰ ਪੰਜਾਬ ਨੂੰ ਹੀ ਕਿਉਂ ਖੂਨੀ ਘੋਲ ਦਾ ਪਿੜ ਬਣਾਇਆ ਜਾਂਦਾ ਵੀ ਹਰ ਘੋਲ ਜਿਹੜਾ ਹੈਗਾ ਆ ਉਹ ਪੰਜਾਬ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਉਣੀ ਹੈਗੀ ਹੈ? ਅਸੀਂ ਬਿਲਕੁਲ ਵੀ ਜੰਗ ਦੇ ਹੱਕ ਦੇ ਵਿੱਚ ਨਹੀਂ ਹੈ।
ਉੱਦਾਂ ਉੱਦਾਂ ਭਾਈ ਸਾਹਿਬ, ਮੌਕ ਡਰਿਲ ਵੀ ਕੱਲ ਕੀਤੀ ਜਾਵੇਗੀ, ਮੌਕ ਡਰਿਲ ਵੀ ਰੱਖ ਦਿੱਤੀ ਗਈ ਹੈ ਇਹਨਾਂ ਸਰਹੱਦੀ ਸੂਬਿਆਂ ਦੇ ਵਿੱਚ। ਇਹ ਫਿਰ ਅਲਟੀਮੇਟਮ ਹੁੰਦਾ ਜਿਵੇਂ ਮੌਕ ਡਰਿਲ ਦਾ, ਤਾਂ ਐਂਡ ਵਿੱਚ ਆ ਕੇ ਤੁਸੀਂ ਕੀ ਸਮਝਦੇ ਹੋ ਮੌਕ ਡਰਿਲ?
ਦੇਖੋ, ਸਾਨੂੰ ਲੱਗਦਾ ਵੀ ਇਹ ਜੋ ਕੁਝ ਵੀ ਸਰਕਾਰਾਂ ਕਰ ਰਹੀਆਂ ਬਹੁਤ ਨਜਾਇਜ਼, ਸਰਾਸਰ ਗਲਤ ਕਰ ਰਹੀਆਂ ਹੈਗੀਆਂ। ਇਹ ਕੋਈ ਤਰੀਕਾ ਨਹੀਂ ਹੈ, ਆਮ ਪਬਲਿਕ ਨੂੰ ਹਰਾਸ ਕਰ ਰਹੇ ਆ ਸਿਰਫ, ਇਹ ਤੋਂ ਵੱਧ ਕੁਝ ਨਹੀਂ ਹੈਗਾ।
ਤੇ ਹੋਣਾ ਨਹੀਂ ਚਾਹੀਦਾ। ਅਸੀਂ ਬਿਲਕੁਲ ਵੀ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹਾਂ, ਬਿਲਕੁਲ ਵੀ। ਪੰਜਾਬ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਵੀ ਵਸਨੀਕ, ਬੇਸ਼ੱਕ ਉਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕੋਈ ਵੀ ਹੋਵੇ, ਪੰਜਾਬੀ ਨਹੀਂ ਚਾਹੁੰਦੇ ਜੰਗ। ਪੰਜਾਬੀ ਚਾਹੁੰਦੇ ਪ੍ਰੇਮ, ਪਿਆਰ ਤੇ ਇਤਫਾਕ। ਔਰ ਸਾਡਾ ਦੋਵੇਂ ਪਾਸੇ ਪਿਆਰ ਆ, ਦੋਵੇਂ ਪਾਸੇ ਪੰਜਾਬ ਆ, ਦੋਵੇਂ ਪਾਸੇ ਪਿਆਰ ਆ ਸਾਡਾ। ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹੀ ਜੰਗ ਲੱਗੇ ਜਾਂ ਇਹੋ ਜਿਹਾ ਕੁਝ ਵੀ ਹੋਵੇ। ਅਸੀਂ ਤਾਂ ਚਾਹੁੰਦੇ ਹਾਂ ਕਿ ਸਮਾਂ ਬਾਰਡਰ ਖੋਲ੍ਹਣੇ ਚਾਹੀਦੇ ਆ, ਵਪਾਰ ਹੋਣੇ ਚਾਹੀਦੇ ਆ, ਲੋਕਾਂ 'ਚ ਪਿਆਰ ਇਤਫਾਕ ਹੋਣਾ ਚਾਹੀਦਾ। ਪਰ ਇਹ ਸਿਆਸਤਾਂ ਜਿਹੜੀਆਂ ਹੈਗੀਆਂ ਇੰਨੀਆਂ ਗੰਦੀਆਂ ਹੋ ਚੁੱਕੀਆਂ, ਇਹ ਲੋਕਾਂ ਨੂੰ ਟਿਕ ਕੇ ਬਹਿਣ ਹੀ ਨਹੀਂ ਦੇਣੀਆਂ ਚਾਹੁੰਦੇ।